ਇੱਕ ਪਾਸੇ ਭਾਰਤੀ ਚੋਣ ਕਮਿਸ਼ਨ ਵੱਲੋਂ ਅਪਰਾਧੀਆਂ ਦੇ ਚੋਣ ਲੜਨ ਬਾਰੇ ਸਖਤ ਮਾਪਦੰਡ ਅਪਣਾਏ ਗਏ ਹਨ ਅਤੇ ਚੋਣਾਂ ਦੇ ਵਿੱਚ ਨਿਰਪੱਖ ਅਤੇ ਅਜਿਹੇ ਅਧਿਕਾਰੀ ਨਿਯੁਕਤ ਕੀਤੇ ਜਾਂਦੇ ਹਨ, ਜਿਨ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਨਾ ਹੋਵੇ, ਪਰ ਦੂਜੇ ਪਾਸੇ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨੂੰ ਇੱਕ ਅਜਿਹੇ ਵਿਅਕਤੀ ਦਾ ਹੇਜ ਜਾਗਿਆ ਹੈ, ਜਿਸ ਉੱਪਰ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਡਕੈਤੀ, ਅਗਵਾ ਅਤੇ ਲੁੱਟ-ਖੋਹ ਵਗੈਰਾ ਦੇ ਸੰਗੀਨ ਮਾਮਲੇ ਦਰਜ ਹਨ। ਗਗਨਦੀਪ ਸਿੰਘ ਪੁੱਤਰ ਨਿਰੰਜਨ ਸਿੰਘ ਨਾਂ ਦੇ ਸਮਾਣਾ ਦੇ ਰਹਿਣ ਵਾਲੇ ਇੱਕ ਮੁੰਡੇ ਨੇ ਆਪਣਾ ਲਿੰਗ ਕਟਵਾਇਆ ਅਤੇ ਕਈ ਤਰ੍ਹਾਂ ਦੀਆਂ ਸਰਜਰੀਆਂ ਕਰਵਾ ਕੇ ਟਰਾਂਸਜੈਂਡਰ ਬਣ ਗਿਆ ਅਤੇ ਬਾਅਦ ਵਿੱਚ ਸਿਮਰਨ ਨਾਮ ਰੱਖ ਕੇ ਕਿੰਨਰ ਦਾ ਰੂਪ ਧਾਰ ਕੇ ਇੱਕ ਡੇਰੇ ਉੱਪਰ ਹਮਲਾ ਕਰਕੇ ਇੱਕ ਕਰੋੜ ਤੋਂ ਵੱਧ ਦੇ ਲੁੱਟ ਕੀਤੀ ਅਤੇ ਅਗਵਾ ਵੀ ਕੀਤਾ। ਮੁੰਡੇ ਤੋਂ ਟਰਾਂਸਜੈਂਡਰ ਬਣੇ ਇਸ ਆਦਮੀ ਦੇ ਉੱਪਰ ਪਟਿਆਲਾ, ਰਾਜਪੁਰਾ, ਜੀਰਕਪੁਰ ਵਗੈਰਾ ਥਾਣਿਆਂ ਵਿੱਚ ਐਫ ਆਈ ਆਰ ਵੀ ਦਰਜ ਹੈ। ਇਸ ਨੇ ਨਕਲੀ ਕੁੜੀ ਬਣ ਕੇ ਚੰਡੀਗੜ੍ਹ ਦੇ ਗੁਰਦੁਆਰੇ ਦੇ ਵਿੱਚ ਨਕਲੀ ਆਧਾਰ ਕਾਰਡ ਦੇ ਕੇ ਮਿੱਠੂ ਲੱਡਾ ਨਾਮ ਦੇ ਲੱਡਾ ਪਿੰਡ ਦੇ ਰਹਿਣ ਵਾਲੇ ਇੱਕ ਸਰਪੰਚ ਨਾਲ ਪਹਿਲਾਂ ਵਿਆਹ ਕਰਵਾਇਆ ਅਤੇ ਉਸ ਨਾਲ ਕਈ ਮਹੀਨੇ ਪਤਨੀ ਵਜੋਂ ਜ਼ਿੰਦਗੀ ਬਿਤਾਉਣ ਤੋਂ ਬਾਅਦ ਉਸ ਦੇ ਉੱਪਰ ਗੁਦਾ ਮੈਥੁਨ ਕਰਨ ਦਾ ਇਲਜ਼ਾਮ ਲਗਾ ਕੇ ਤਿੰਨ ਸੌ ਸਤੱਤਰ ਆਈ ਪੀ ਸੀ ਦੀ ਐਫ ਆਈ ਆਰ ਵੀ ਦਰਜ ਕਰਵਾ ਦਿੱਤੀ। ਇਹ ਜਾਂਚ ਦਾ ਵਿਸ਼ਾ ਹੈ ਕਿ ਕਈ ਐਫ ਆਈ ਆਰਾਂ ਵਿੱਚ ਨਾਮਜ਼ਦ ਇਸ ਨਕਲੀ ਕਿੰਨਰ ਨੂੰ ਆਖਰ ਕਿਸ ਅਧਿਕਾਰੀ ਦੇ ਕਹਿਣ ਦੇ ਉੱਪਰ ਇਲੈਕਸ਼ਨ ਕਮਿਸ਼ਨ ਵਰਗੇ ਮਹੱਤਵਪੂਰਨ ਅਦਾਰੇ ਦਾ ਬ੍ਰਾਂਡ ਅੰਬੈਸਡਰ ਨਿਯੁਕਤ ਕੀਤਾ ਗਿਆ। ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਵੋਟਰਾਂ ਵੱਲੋਂ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਇਸ ਹਰਕਤ ਉੱਪਰ ਭਾਰੀ ਰੋਸ ਦੀ ਭਾਵਨਾ ਪਾਈ ਜਾ ਰਹੀ ਹੈ ਅਤੇ ਭਾਰਤ ਦੇ ਅਸਲੀ ਕਿੰਨਰ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਇਸ ਅਜੀਬੋ-ਗਰੀਬ ਕਾਰਵਾਈ ਦੇ ਖਿਲਾਫ ਭਾਰਤੀ ਚੋਣ ਕਮਿਸ਼ਨ ਨੂੰ ਵੀ ਮਿਲਣ ਜਾ ਰਹੇ ਹਨ, ਕਿਉਂਕਿ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਇਸ ਹਰਕਤ ਦਾ ਲਾਭ ਭਗਤ ਗਗਨਦੀਪ ਸਿੰਘ ਉਰਫ ਸਿਮਰਨ ਆਪਣੇ ਅਪਰਾਧਿਕ ਕੇਸਾਂ ਵਿੱਚ ਵੀ ਉਠਾ ਸਕਦਾ ਹੈ।